ਮੈਨੂੰ ਦਵਾਈ ਦਿੱਤੀ ਸੀ ਇਹਨਾਂ ਨੇ, ਮੈਨੂੰ ਸੂਈ ਵੀ ਦਿਖਣ ਲਾਤੀ, ਥੱਲੇ ਕੀੜੀ ਵੀ ਦਿਖਣ ਲਾਤੀ ਸੀ।
ਕੀੜੀ ਦਿਖਦੀ ਹੈ?
ਹਾਂ, ਕੀੜੀ ਵੀ ਦਿਖਣ ਲਾਤੀ ਸੀ।
20 ਮਿੰਟ 'ਚ ਫਰਕ ਪਿਆ?
ਹਾਂ ਹਾਂ, ਫਰਕ ਪਿਆ।
ਮਾਤਾ ਜੀ ਤਾਂ ਕਹਿ ਰਹੇ ਨੇ ਵੀ ਸਾਨੂੰ ਕੀੜੀ ਵੀ ਦਿਖਣ ਲਾਤੀ ਸੀ, ਸੂਈ ਵੀ ਦਿਖ।
ਇਹਨਾਂ ਨੂੰ ਫਰਕ ਪੈ ਗਿਆ ਸੀ ਕਾਫੀ, ਤਾਂ ਹੀ ਦੁਬਾਰਾ ਆਏ ਨੇ।
ਮੇਰੇ ਅੱਖਾਂ ਦਾ ਪਾਣੀ ਨਹੀਂ ਸੀ ਹਟਦਾ ਵਗਣੋਂ।
ਪਾਣੀ ਨਿਕਲਦਾ ਸੀ?
ਹਾਂਜੀ, ਨਿਕਲਦਾ ਸੀ ਤੇ ਧੁੰਦਲਾ ਜਿਹਾ ਨਜ਼ਰ ਆਉਂਦਾ ਸੀ।
ਅੱਛਾ।
ਹਾਂਜੀ।
ਤੇ ਹੁਣ?
ਮੈਂ ਨਾ ਬਿਲਕੁਲ 100% ਸਹੀ ਹਾਂ।
100% ਠੀਕ?
ਹਾਂ, ਹਾਂਜੀ।
ਹੁਣ ਨਹੀਂ ਪਾਣੀ ਨਿਕਲਦਾ?
ਨਾ, ਕਦੇ ਹੈ ਹੀ ਨਹੀਂ।
ਰੋਏ ਤੇ ਵੀ ਨਹੀਂ ਨਿਕਲਦਾ?
ਮੈਂ ਨਾ ਕੋਈ ਪ੍ਰੋਬਲਮ ਹੈ ਹੀ ਨਹੀਂ।
ਇਹ ਕਹਿੰਦੇ ਨੇ ਵੀ 20 ਮਿੰਟ 'ਚ ਅਸੀਂ ਹੱਲ ਕਰ ਦਿੰਦੇ ਹਾਂ। ਤੁਹਾਡਾ ਹੱਲ 20 ਮਿੰਟ 'ਚ ਹੋਣਾ ਸ਼ੁਰੂ ਹੋ ਗਿਆ ਸੀ?
ਹਾਂਜੀ, ਜਿੱਦਣ ਪਹਿਲੇ ਦਿਨ ਦਾਰੂ ਪਾਇਆ ਸੀ, ਹੋ ਗਿਆ ਸੀ।
ਉਹਨਾਂ ਅੱਖਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ ਜਿਸ ਦਾ ਦੁਨੀਆ ਦੇ ਵਿੱਚ ਕੋਈ ਵੀ ਇਲਾਜ ਨਹੀਂ ਹੈ।
ਜ਼ਿਆਦਾਤਰ ਸਾਡੇ ਕੋਲ ਅੱਖਾਂ ਦੀ ਪ੍ਰੋਬਲਮਸ ਲੈ ਕੇ ਆਉਂਦੇ ਨੇ ਲੋਕ, ਜਿਵੇਂ ਦੂਰ ਦੀ ਨਿਗਾਹ ਦਾ ਘੱਟ ਹੋਣਾ, ਨੇੜੇ ਦੀ ਨਿਗਾਹ ਦਾ ਘੱਟ ਹੋਣਾ, ਅੰਧਰਾਤਾ, ਰਾਤ ਨੂੰ ਨਾ ਦਿਖਣਾ, ਰੰਗਾਂ ਦੀ ਪਹਿਚਾਣ ਨਾ ਹੋਣਾ ਤੇ ਅੱਖਾਂ 'ਚੋਂ ਪਾਣੀ ਆਉਣ। ਦਵਾਈ ਪਾਉਣ ਦਾ ਢੰਗ ਹੈਗਾ, ਉਹ 20 ਮਿੰਟ ਦੇ ਵਿੱਚ ਤਕਰੀਬਨ ਸਾਰੇ ਮਰੀਜ਼ਾਂ ਨੂੰ ਦਵਾਈ ਪਾਉਣ ਤੋਂ ਬਾਅਦ, ਦੁਬਾਰਾ ਚੈੱਕ ਹੋਣ ਤੋਂ ਬਾਅਦ 20 ਮਿੰਟ ਦੇ ਵਿੱਚ ਕਾਫੀ ਹੱਦ ਤੱਕ ਦਿਖਣ ਲੱਗ ਜਾਂਦਾ ਹੈ, ਨਿਗਾਹ ਵੱਧ ਜਾਂਦੀ ਹੈ।
ਮੈਨੂੰ ਸੂਈ ਦਿਸਣ ਲੱਗ ਗਈ ਸੀ, ਮੈਨੂੰ ਤੁਰਦੀ ਕੀੜੀ ਪਤਾ ਲੱਗ ਗਈ ਸੀ, ਰਾਤ ਦੇ ਹਨੇਰੇ 'ਚ ਮੈਂ ਕੀੜੀ ਵੀ ਪਛਾਣ ਲੈਂਦੀ ਸੀ। ਉਹਨਾਂ ਨੂੰ ਕਿਹੜੀਆਂ ਬੂੰਦਾਂ ਪਾਈਆਂ ਸੀ ਤੁਸੀਂ?
ਉਹਨਾਂ ਦੀ ਪ੍ਰੋਬਲਮ ਹੈ, ਇੱਕ ਸ਼ੂਗਰ ਕਰਕੇ ਪ੍ਰੋਬਲਮ ਹੋਈ ਸੀ। ਜਦੋਂ ਇੱਕ ਵਾਰੀ ਰਾਹਤ ਮਿਲ ਜਾਂਦੀ ਹੈ ਨਾ, ਪੇਸ਼ੈਂਟ ਧਿਆਨ ਨਹੀਂ ਕਰਦਾ।
ਰਾਈਟ ਵਾਲੀ ਦਾ ਮੇਰੀ ਗਲੂਕੋਮਾ ਕਰਕੇ।
ਉਹ ਮਤਲਬ ਗਲੂਕੋਮੇ ਦਾ ਤਾਂ ਡਾਕਟਰ ਕਹਿੰਦੇ ਨੇ ਇਲਾਜ ਕੋਈ ਨਹੀਂ ਅਮਰ ਜੀ।
ਹਾਂ, ਰਾਈਟ ਸਾਈਡ ਦਾ ਤਾਂ ਨਹੀਂ ਇਲਾਜ ਹੈ, ਲੇਕਿਨ ਲੈਫਟ ਵਾਲੀ ਦੀ ਵੀ ਵਿਜ਼ਨ ਘੱਟ ਸੀਗੀ, ਉਹਦੇ ਨਾਲ ਇੱਕ ਪਿਛਲੇ ਹਫਤੇ ਨਾਲੋਂ ਥੋੜ੍ਹਾ ਜਿਹਾ ਫਰਕ ਲੱਗ ਰਿਹਾ ਹੈ। ਇੱਕ ਦੋ ਲਾਈਨਸ ਮਤਲਬ ਪੜ੍ਹਨ 'ਚ ਮੈਨੂੰ ਇੰਪਰੂਵਮੈਂਟ ਲੱਗ ਰਹੀ ਹੈ।
ਲੈਫਟ ਵਾਲੀ ਦੀ ਨਿਗਾਹ ਘਟ ਰਹੀ ਸੀ ਲਗਾਤਾਰ?
ਹਾਂਜੀ, ਉਹਦੇ ਵੀ ਬਹੁਤ ਜ਼ਿਆਦਾ ਨੰਬਰ ਸੀਗਾ। ਅੱਛਾ। ਤੇ ਉਹਦੇ 'ਚ ਹੁਣ ਥੋੜ੍ਹਾ ਲੱਗ ਰਿਹਾ ਮੈਨੂੰ ਕਿ ਇੰਪਰੂਵਮੈਂਟ।
ਅੱਛਾ, ਐਨਕ ਲਾ ਕੇ ਦਿਸਦਾ ਸੀ ਤੁਹਾਨੂੰ ਪਹਿਲਾਂ ਲੈਫਟ ਵਾਲੀ ਥਾਂ?
ਹਾਂ, ਨਜ਼ਰ ਸਭ ਕੁਝ ਆ ਰਿਹਾ ਸੀਗਾ, ਲੇਕਿਨ ਬਹੁਤ ਘੱਟ ਨਜ਼ਰ ਆਉਂਦਾ ਸੀ।
ਬਹੁਤ ਘੱਟ। ਤੇ ਹੁਣ ਨਜ਼ਰ ਸਾਫ਼ ਨਜ਼ਰ ਆ ਰਹੀ?
ਮਤਲਬ ਅੱਗੇ ਨਾਲੋਂ ਥੋੜ੍ਹਾ ਇੰਪਰੂਵ ਹੈ।
ਤੁਹਾਨੂੰ 20 ਮਿੰਟ 'ਚ ਫਰਕ ਪਿਆ ਜਦੋਂ ਦਵਾਈ ਮੈਡੀਸਨ ਤੁਹਾਡੀ ਡ੍ਰੌਪ ਦੇ ਵਿੱਚ, ਲੈਫਟ ਦੀ ਗੱਲ ਕਰਦੇ ਹਾਂ ਆਪਾਂ?
ਲੈਫਟ ਦੇ 'ਚ ਇੱਕ ਅੱਧੀ ਲਾਈਨ ਦਾ ਫਰਕ ਪਿਆ ਸੀਗਾ ਥੋੜ੍ਹਾ।
20 ਮਿੰਟਾਂ 'ਚ?
20 ਮਿੰਟ 'ਚ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਇੱਕ ਵਾਰ ਮੁੜ ਤੋਂ Haqeeqat TV Punjabi ਦਾ ਕਾਫਲਾ ਹੈ ਜਿਹੜਾ ਉਹ ਪਹੁੰਚਿਆ ਹੈ ਪਿੰਡ ਬਾਰਨ, ਪਟਿਆਲਾ ਸਰਹੰਦ ਰੋਡ ਦੇ ਉੱਤੇ, ਜਿੱਥੇ ਨੈਚੁਰਲ ਵਿਜ਼ਨ ਸੈਂਟਰ ਦੇ ਵਿੱਚ ਡਾਕਟਰ ਵਿਕਰਮਜੀਤ ਵਿਰਕ ਹੈਗੇ ਨੇ। ਉਹਨਾਂ ਅੱਖਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦੇ ਨੇ ਜਿਸ ਦਾ ਦੁਨੀਆ ਦੇ ਵਿੱਚ ਕੋਈ ਵੀ ਇਲਾਜ ਨਹੀਂ ਹੈ, ਜਾਂ ਜਿਨ੍ਹਾਂ ਬਿਮਾਰੀਆਂ ਦੀਆਂ, ਅੱਖਾਂ ਦੀਆਂ ਜਿਹੜੀਆਂ ਬਿਮਾਰੀਆਂ ਨੂੰ ਡਾਕਟਰਾਂ ਨੇ ਮਨਾ ਕਰ ਦਿੱਤਾ ਹੈ, ਕਹਿ ਦਿੱਤਾ ਹੈ ਕਿ ਇਹਦਾ ਕੋਈ ਹੱਲ ਨਹੀਂ ਹੈ, ਉਹ ਇੱਥੇ ਇੱਕ ਆਸ ਦੀ ਕਿਰਨ ਲੈ ਕੇ ਆਉਂਦੇ ਨੇ। ਸਾਡੇ ਨਾਲ ਮਾਤਾ ਜੀ ਨੇ ਇੱਕ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਬੇਟਾ ਜੀ।
ਕੀ ਨਾਂ ਹੈ ਤੁਹਾਡਾ?
ਮਹਿੰਦਰ ਕੌਰ ਜੀ।
ਕਿੱਥੋਂ ਆਏ ਹੋ?
ਲੁਧਿਆਣੇ ਤੋਂ।
ਲੁਧਿਆਣੇ ਤੋਂ ਆਏ ਹੋ। ਲੈ, ਅਸੀਂ ਤੇ ਲੁਧਿਆਣੇ ਨੂੰ ਚਲੇ ਜਾਂਦੇ ਜੇ ਸਾਡੇ ਅੱਖਾਂ 'ਚ ਕੋਈ ਪ੍ਰੋਬਲਮ ਹੋਵੇ, ਇੰਨੇ ਵੱਡੇ ਵੱਡੇ ਹਸਪਤਾਲ, ਇੰਨੇ ਵੱਡੇ ਵੱਡੇ ਡਾਕਟਰ।
ਮੈਨੂੰ ਦਵਾਈ ਦਿੱਤੀ ਸੀ ਇਹਨਾਂ ਨੇ, ਮੈਨੂੰ ਸੂਈ ਵੀ ਦਿਖਣ ਲਾਤੀ, ਥੱਲੇ ਕੀੜੀ ਵੀ ਦਿਖਣ ਲਾਤੀ ਸੀ।
ਕੀੜੀ ਦਿਖਦੀ ਹੈ?
ਹਾਂ, ਕੀੜੀ ਵੀ ਦੇਖਣ ਲਾਤੀ ਸੀ। ਉਹ ਫਿਰ ਮੈਥੋਂ ਆਇਆ ਨਹੀਂ ਗਿਆ ਕਿਸੇ ਵਜ੍ਹਾ ਕਰਕੇ।
ਅੱਛਾ,
ਫਿਰ ਹੁਣ ਫਿਰ ਆਇਆ, ਹੁਣ ਮੈਨੂੰ ਮੇਰੀ ਕਲਾਸ ਲਾਈ ਇਹਨਾਂ ਨੇ ਚੰਗੀ ਤਰ੍ਹਾਂ।
ਡਾਕਟਰ ਸਾਹਿਬ ਨੇ ਕਿੰਨੇ ਟਾਈਮ ਬਾਅਦ ਆਏ ਹੋ?
ਹਾਂ, ਬਹੁਤ ਕਲਾਸ ਲਾਈ ਮੇਰੀ। ਮੈਂ 3 ਸਾਲ ਬਾਅਦ।
ਅੱਛਾ, 3 ਸਾਲ 'ਚ ਹੁਣ ਕੀ ਹੋਇਆ?
ਉਹ ਇੱਕ ਵਾਰੀ ਦਵਾਈ ਲੈ ਗਈ, ਹੁਣ ਫਿਰ ਆ ਜਾਲਾ ਫਿਰਨ ਲੱਗ ਗਿਆ ਅੱਖਾਂ ਤੇ, ਲੈਂਸ ਪਵਾਏ ਹੋਏ ਆ।
ਅੱਛਾ, ਮਤਲਬ ਤੁਸੀਂ ਇਹ ਕਹਿੰਦੇ ਵੀ ਰਾਤ ਨੂੰ ਵੀ ਸੂਈ ਲੱਭ ਲੈਂਦੇ ਸੀ?
ਹਾਂ, ਬਸ ਜਦੋਂ ਜਦੋਂ ਦਵਾਈ ਪਾਉਂਦੇ ਸੀ ਉਦੋਂ ਲੱਭ ਜਾਂਦੀ ਸੀ।
ਅੱਛਾ, ਫਿਰ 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 ਤੇ ਅੱਖਾਂ ਨੂੰ ਪਹਿਲਾਂ ਕੀ ਹੋਇਆ ਸੀ ਮਤਲਬ?
ਹਾਂ, ਵਧੀਆ ਕਰਤੀ ਸੀ ਮੇਰੀ। ਫਿਰ ਬਸ ਕਿਸੇ ਕੋਈ ਐਸੀ ਵਜ੍ਹਾ ਹੋ ਗਈ ਬਸ ਘਰੇ। ਪਹਿਲਾਂ ਮੇਰੇ ਮੋਤੀਆ ਸੀ, ਲੈਂਸ ਪਵਾਈ ਸੀ ਹੋਰ ਕਿਤੋਂ, ਲੁਧਿਆਣੇ ਤੋਂ।
ਅੱਛਾ, ਠੀਕ ਹੈ।
ਫਿਰ ਮਹੀਨੇ ਕੁ ਬਾਅਦ ਮੇਰੇ ਦੁਬਾਰੇ ਫਿਰ ਜਾਲਾ ਫਿਰਨ ਲੱਗ ਗਿਆ।
ਅੱਛਾ,
ਫਿਰ ਮੈਥੋਂ ਆਇਆ ਨਹੀਂ ਗਿਆ ਕਿਸੇ ਵਜ੍ਹਾ ਕਰਕੇ। ਫਿਰ ਜਦ ਮੈਂ ਇੱਥੇ ਆਈ ਤਾਂ ਇਹਨਾਂ ਨੇ ਮੈਨੂੰ, ਇੱਥੇ ਮੈਂ ਆਈ ਤਾਂ ਇਹਨਾਂ ਨੇ ਮੈਨੂੰ ਦਵਾਈ ਦਿੱਤੀ।
ਹੂੰ,
ਫਿਰ ਮੈਥੋਂ 3 ਸਾਲ ਫਿਰ ਨਾ ਆਇਆ ਗਿਆ। ਫਿਰ ਉੱਥੇ ਮੈਂ ਕਿਸੇ ਡਾਕਟਰ ਤੋਂ ਦਵਾਈ ਲੈ ਲਈ, ਉਹ ਪਾਈ ਗਈ, ਕੰਮ ਸਾਰੀ ਗਈ ਹੁਣ ਲੋਕਲ। ਹੁਣ ਫਿਰ ਜਦ ਫਿਰ ਜ਼ਿਆਦਾ ਹੁਣ ਅੱਖਾਂ ਉੱਖਾਂ ਜੋ ਹੋਣ ਲੱਗ ਗਈਆਂ, ਫਿਰ ਮੈਂ ਫਿਰ ਇੱਥੇ ਆ ਗਈ। ਹੁਣ ਮੇਰੀ ਕਲਾਸ ਲਾਈ ਇਹਨਾਂ ਨੇ। ਮੈਂ ਕਿਹਾ ਮੈਂ ਇੱਥੋਂ ਜਾਂਦੀ ਨਹੀਂ, ਦਵਾਈ ਲੈ ਕੇ ਜਾਣੀ ਹੈ।
ਅੱਛਾ, ਤੇ ਉਹ ਕਹਿੰਦੇ ਵੀ 20 ਮਿੰਟ 'ਚ ਫਰਕ ਪਿਆ?
ਹਾਂ ਹਾਂ, ਫਰਕ ਪਿਆ।
ਕਿੰਨੇ ਟਾਈਮ 'ਚ?
ਉਹਦੀ ਖੜ੍ਹਿਆਂ ਤੇ ਹੀ।
ਨਹੀਂ, ਕਿੰਨੇ ਟਾਈਮ 'ਚ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ ਸੀ? ਤਾਂ ਕਹਿੰਦੇ ਨੇ ਵੀ 20 ਮਿੰਟ
ਨਹੀਂ, ਉਹਦੀ ਜਦੋਂ ਪਾਈ ਉਹਦੀ ਮੈਨੂੰ ਫਰਕ ਪੈ ਗਿਆ।
ਉਦੋਂ ਹੀ ਫਰਕ ਪੈ ਗਿਆ।
ਹਾਂ, ਫਿਰ ਘਰੇ ਦਵਾਈ ਪਾਉਣ ਲੱਗੀ, ਫਿਰ ਹੋਰ ਜ਼ਿਆਦਾ ਫਰਕ ਪੈ ਗਿਆ।
ਅੱਛਾ, ਹੋਰ ਫਰਕ ਪੈ ਗਿਆ।
ਹਾਂ ਹਾਂ, ਮੇਰੀ ਬੇਟੀ ਹੈ।
ਜੀ ਜੀ ਜੀ, ਚਲੋ, ਤੁਹਾਡੇ ਨਾਲ ਕੌਣ ਨੇ? ਅੱਛਾ, ਤੁਹਾਡੀ ਬੇਟੇ ਨੇ। ਚਲੋ ਅਸੀਂ ਸਿਸਟਰ ਨਾਲ ਗੱਲ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ ਤਾਂ ਕਹਿ ਰਹੇ ਨੇ ਵੀ ਸਾਨੂੰ ਕੀੜੀ ਵੀ ਦਿਖਣ ਲਾਤੀ ਸੀ, ਸੂਈ ਵੀ ਦਿਖ।
ਹਾਂ, ਨਹੀਂ, ਇਹਨਾਂ ਨੂੰ ਫਰਕ ਪੈ ਗਿਆ ਸੀ ਕਾਫੀ, ਤਾਂ ਹੀ ਦੁਬਾਰਾ ਆਏ ਨੇ। ਪਰ ਇਹ ਹੈ ਕਿ ਓਲਡ ਏਜ ਨੇ, ਆਇਆ ਨਹੀਂ ਜਾਂਦਾ ਨਾ, ਖੁਦ ਔਖਾ ਹੋ ਜਾਂਦਾ।
ਅੱਛਾ,
ਤਾਂ ਹੀ ਹੁਣ ਮੈਂ ਲੈ ਕੇ, ਮੈਨੂੰ ਕਹਿ ਤਾਂ ਕਾਫੀ ਟਾਈਮ ਦੇ ਰਹੇ ਨੇ, ਪਰ ਥੋੜੀ ਜਿਹੀ ਪ੍ਰੋਬਲਮ ਸੀ ਘਰੇ, ਤਾਂ ਕਰਕੇ ਲੇਟ ਹੋ ਗਏ।
ਅੱਛਾ ਜੀ,
ਹੁਣ ਡਾਕਟਰ ਸਾਹਿਬ ਤਾਂ ਕਹਿੰਦੇ ਸੀ ਤੁਸੀਂ ਕਿਤੇ ਹੋਰ ਜਾਓ, ਮੈਂ ਦੇਖਣਾ ਹੀ ਨਹੀਂ। ਉਹ ਬਹਿ ਗਿਆ, ਮੈਂ ਪ੍ਰੋਮਿਸ ਕਰਦੀ ਮੈਂ ਲੈ ਕੇ ਆਉਂਗੀ ਇਹਨਾਂ ਨੂੰ। ਤਾਂ ਕਰਕੇ ਹੁਣ ਟੈਸਟ ਲਿਖਿਆ ਦੁਬਾਰਾ ਉਹਨੇ, ਕਿਉਂਕਿ 3 ਸਾਲ ਚ ਪਤਾ ਨਹੀਂ ਕਿੰਨਾ ਹੁਣ ਕੀ ਪ੍ਰੋਬਲਮ ਹੋਈ ਹੈ ਕਿ ਜਾਂ ਕਿੰਨਾ ਫਰਕ ਪਿਆ।
ਜੀ ਜੀ ਜੀ।
ਹੂੰ ਹੂੰ ਹੂੰ
ਅੱਛਾ, ਜਦੋਂ ਤੁਸੀਂ ਪਹਿਲੇ ਦਿਨ ਇੱਥੇ ਲੈ ਕੇ ਆਏ ਸੀ, ਤੁਸੀਂ ਆਏ ਸੀ ਉਦੋਂ ਵੀ ਕੀ ਦੱਸਿਆ ਸੀ ਇਹਨਾਂ ਨੇ ਤੁਹਾਨੂੰ?
ਨਹੀਂ ਨਹੀਂ, ਆਪੇ ਆਏ ਨੇ।
ਫੋਨ ਤੇ ਤਾਂ ਦੱਸਿਆ ਹੋਊਗਾ ਕੁਝ।
ਨਹੀਂ, ਇਹਨਾਂ ਨੇ ਆ ਕੇ ਕਿਹਾ ਸੀਗਾ। ਮੈਂ ਕਿਹਾ ਐਵੇਂ ਕਿਤੇ ਨੈੱਟ ਤੋਂ ਦੇਖ ਲਿਆ, ਐਵੇਂ ਤੁਰ ਗਏ, ਮੈਂ ਯਕੀਨ ਨਹੀਂ ਕੀਤਾ ਹੈਗਾ। ਫਿਰ ਕਹਿੰਦੇ ਮੈਨੂੰ ਦਿਖਣ ਲੱਗ ਗਿਆ, ਹੁਣ ਵੀ ਮਹੀਨੇ ਤੋਂ ਕਹਿੰਦੇ ਮੈਨੂੰ ਲੈ ਕੇ ਜਾ, ਲੈ ਕੇ ਜਾ, ਤਾਂ ਹੀ ਫਿਰ ਮੈਂ ਅੱਜ ਇਹਨਾਂ ਨੂੰ ਲੈ ਕੇ ਆਈ ਆਂਗੀ।
ਤੇ ਫਿਰ ਜਦੋਂ ਤੋਂ ਇਹਨਾਂ ਨੂੰ ਦਿਖਣ ਲੱਗਿਆ ਫਿਰ ਤੇ ਭਰੋਸਾ ਹੋਇਆ, ਕਹਿੰਦੇ ਵੀ ਇਹ ਤਾਂ ਕੀੜੀ ਵੀ ਦਿਖਦੀ ਹੈ, ਸੂਈ ਵੀ ਦਿਖਦੀ ਸੀ।
ਹਾਂ, ਉਹੀ ਕਹਿੰਦੇ ਰਹਿੰਦੇ ਕੀੜੀ ਵੀ ਦਿਖਣ ਲੱਗ ਗਈ। ਮੈਂ ਕੀੜੀ ਤਾਂ ਸਾਨੂੰ ਨਹੀਂ ਦਿਖਦੀ ਇਸ ਉਮਰ 'ਚ, ਤੁਹਾਨੂੰ ਕਿੱਥੋਂ ਦਿਖਣ ਲੱਗ ਗਈ? ਮੈਂ ਕਿਹਾ ਮੰਮੀ ਦਾ ਵਹਿਮ ਹੈਗਾ। ਤੇ ਪਰ ਇਹ ਹੈ ਕਿ ਹੁਣ ਇਹਨਾਂ ਨੂੰ 3 ਸਾਲ ਤਾਂ ਬਹੁਤ ਗੈਪ ਹੁੰਦਾ ਨਾ, ਉਹ ਤਾਂ ਆਪਾਂ ਕੋਈ ਵੀ ਚੀਜ਼ ਲਈ ਤੇ ਕਾਫੀ ਟਾਈਮ ਲਾਤਾ ਇਹਨਾਂ ਨੇ, ਤਾਂ ਕਰਕੇ ਥੋੜਾ ਔਖਾ ਹੋ ਗਿਆ।
ਅੱਛਾ ਭੈਣ ਜੀ, ਜਿਸ ਤਰੀਕੇ ਨਾਲ ਤੁਹਾਡਾ ਮਾਈਂਡ ਸੈਟ ਹੈਗਾ, ਲਗਭਗ ਸਾਰਿਆਂ ਦਾ ਹੀ ਮਾਈਂਡ ਸੈਟ ਹੈ, ਕਿਉਂਕਿ ਅੱਜ ਕੱਲ੍ਹ ਇੰਟਰਨੈਟ ਤੇ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਨੇ, ਤੇ ਹੁਣ ਤੁਹਾਡਾ ਕੀ ਕਹਿਣਾ ਫਿਰ?
ਨਹੀਂ, ਹੁਣ ਇਹ ਹੈ ਕਿ ਇਹਨਾਂ ਨੂੰ ਤਾਂ ਯਕੀਨ ਹੈਗਾ, ਬਾਕੀ ਹੁਣ ਉਹਨਾਂ ਨੇ ਟੈਸਟ ਦੱਸੇ ਨੇ ਦੁਬਾਰਾ, ਕਿਉਂਕਿ 3 ਸਾਲ ਦਾ ਗੈਪ ਪੈ ਗਿਆ। ਹੁਣ ਫਿਰ ਦਵਾਈ ਦੇਣਗੇ, ਫਿਰ ਦੇਖਦੇ ਹਾਂ।
ਮਾਤਾ ਜੀ, ਹੁਣ ਤੁਹਾਨੂੰ ਲੱਗਦਾ ਫਿਰ ਕੀੜੀ ਦਿਖਣ ਲੱਗ ਜੂ?
ਫਿਰ ਹੋ ਸਕਦਾ ਲਾ ਦੇਣਗੇ ਲੇਕਿਨ। ਹਾਂ, ਜੇ ਮੈਂ ਨਾ ਦਵਾਈ ਵਰਤੂ ਫਿਰ ਮੈਂ ਡਾਕਟਰ ਕੁੱਟੂਗਾ ਵੀ ਹੈ।
ਜੀ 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 ਜੀ, ਬਹੁਤ ਬਹੁਤ ਸ਼ੁਕਰੀਆ ਭੈਣ ਜੀ ਤੁਹਾਡਾ ਵੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਸ਼ੁਕਰੀਆ ਜੀ, thank you ਮਾਤਾ ਜੀ।
ਹਾਂ।
ਸੋ ਤੁਸੀਂ ਦੇਖੋ, ਲੁਧਿਆਣੇ ਤੋਂ ਸੀ ਇਹ ਸਾਡੇ ਮਾਤਾ ਜੀ, ਜਿਨ੍ਹਾਂ ਦਾ ਕਹਿਣਾ ਸੀ ਜਦੋਂ ਉਹਨਾਂ ਨੇ ਇਲਾਜ ਪਹਿਲੇ ਦਿਨ ਇੱਥੋਂ ਕਰਵਾਇਆ ਸੀ, ਇੱਕ ਵਾਰੀ ਉਹ ਮੈਡੀਸਨ ਲੈ ਕੇ ਗਏ ਨੇ ਤੇ ਉਹ ਕਹਿ ਰਹੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਰਾਤ ਨੂੰ ਹਨੇਰੇ ਦੇ ਵਿੱਚ ਸੂਈ ਵੀ ਔਰ ਕੀੜੀ ਵੀ ਇੰਨੀ ਜ਼ਿਆਦਾ ਵਧੀਆ ਉਹਨਾਂ ਦੀ ਨਜ਼ਰ ਹੋ ਗਈ ਸੀ ਕਿ ਦਿਖਣ ਲੱਗ ਗਈ ਸੀ। ਪਰ ਉਸ ਤੋਂ ਬਾਅਦ ਉਹਨਾਂ ਨੇ ਅਣਗਹਿਲੀ ਵਰਤੀ, ਪਰਿਵਾਰ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਆਈ ਤੇ ਉਹ ਦਵਾਈ ਨੂੰ, ਮੈਡੀਸਨ ਨੂੰ ਕੰਟੀਨਿਊ ਨਹੀਂ ਕਰ ਸਕੇ ਤੇ ਅੱਜ ਇੱਕ ਵਾਰ ਮੁੜ ਤੋਂ ਆਏ ਨੇ ਉਹੀ ਆਸ ਉਮੀਦ ਲੈ ਕੇ। ਸੋ ਹੋਰ ਵੀ ਬਹੁਤ ਸਾਰੇ ਲੋਕ ਹੈਗੇ ਨੇ, ਨਾ ਸਿਰਫ ਮਾਤਾ ਜੀ, ਇੱਕ ਹੋਰ ਭਾਈ ਸਾਹਿਬ ਸਾਨੂੰ ਮਿਲੇ ਨੇ ਇੱਥੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਕੁਲਵਿੰਦਰ ਸਿੰਘ।
ਕਿੱਥੋਂ ਆਏ ਹੋ?
amritsar ਤੋਂ, ਮਜੀਠਾ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਅੱਖਾਂ ਦਾ ਪਾਣੀ ਨਹੀਂ ਸੀ ਹਟਦਾ ਵਗਣੋਂ।
ਪਾਣੀ ਨਿਕਲਦਾ ਸੀ?
ਹਾਂਜੀ, ਨਿਕਲਦਾ ਸੀ ਤੇ ਧੁੰਦਲਾ ਜਿਹਾ ਨਜ਼ਰ ਆਉਂਦਾ ਸੀ।
ਅੱਛਾ, ਤੇ ਹੁਣ
ਹਾਂਜੀ, ਮੈਂ ਨਾ ਬਿਲਕੁਲ 100% ਸਹੀ ਹਾਂ।
100% ਠੀਕ?
ਹਾਂ ਹਾਂਜੀ, ਨਾ ਕਦੇ ਹੈ ਹੀ ਨਹੀਂ ਪ੍ਰੋਬਲਮ, ਮੈਂ ਨਾ ਕੋਈ ਪ੍ਰੋਬਲਮ ਹੈ ਹੀ ਨਹੀਂ।
ਹੁਣ ਨਹੀਂ ਪਾਣੀ ਨਿਕਲਦਾ? ਰੋਏ ਤੇ ਵੀ ਨਹੀਂ ਨਿਕਲਦਾ?
ਜੇ ਅਸੀਂ ਵੈਸੇ ਹੀ ਹੁਣ ਆਪਣਾ ਆਪਣਾ ਰੂਟੀਨ ਨਾਲ ਪਾਈ ਜਾਣ ਡਿਆ ਵੀ ਨਹੀਂ, ਆਪਣੇ ਆਪਣੇ ਇੱਛਾ ਅਨੁਸਾਰ ਹੀ।
ਜੀ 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 ਜੀ। ਅੱਛਾ ਅੱਛਾ ਅੱਛਾ, ਠੀਕ ਹੈ,
ਡਾਕਟਰ ਸਾਹਿਬ ਕਹਿੰਦੇ ਭਾਵੇਂ ਦੂਜੇ ਚੌਥੇ ਦਿਨ ਪਾਈ ਜਾਓ।
ਓਕੇ। ਤੇ ਪਹਿਲਾਂ ਕੀ ਹੋਇਆ? ਪਹਿਲਾਂ ਤੁਸੀਂ ਕਹੇ ਵੀ ਧੁੰਦਲਾ ਹੁੰਦਾ ਸੀ, ਇਹ ਕਹਿੰਦੇ ਨੇ ਵੀ 20 ਮਿੰਟ 'ਚ ਅਸੀਂ ਹੱਲ ਕਰ ਦਿੰਦੇ ਹਾਂ, ਤੁਹਾਡਾ ਹੱਲ 20 ਮਿੰਟ 'ਚ ਹੋਣਾ ਸ਼ੁਰੂ ਹੋ ਗਿਆ ਸੀ?
ਹਾਂਜੀ, ਜਿੱਦਾਂ ਪਹਿਲੇ ਦਿਨ ਦਾਰੂ ਪਾਇਆ ਸੀ ਹੋ ਗਿਆ ਸੀ।
ਕਿੰਨੇ ਟਾਈਮ 'ਚ?
ਬਸ ਇਹਨਾਂ ਇੱਥੇ ਹੀ ਉਹ 10-15 ਮਿੰਟ 'ਚ ਜਦੋਂ ਇਹਨਾਂ ਚੈੱਕਅਪ ਬਾਅਦ ਹਾਰੀ ਵੇਖਿਆ, ਮਿਲ ਕੇ ਮੈਂ ਆਪਣਾ ਫਰਕ ਪੈ ਗਿਆ ਵੀ ਅੱਗੇ ਮੈਂ ਅਖਬਾਰ ਪੜ੍ਹਦਾ ਸੀ ਤੇ ਮੇਰਾ ਸਾਰਾ ਪਾਣੀ ਨਿਕਲ ਜਾਂਦਾ ਸੀ ਅੱਖਾਂ ਦਾ, ਹੁਣ ਕੋਈ ਗੱਲ ਹੀ ਨਹੀਂ।
ਅੱਛਾ ਅੱਛਾ ਜੀ, ਤੇ ਹੁਣ ਸਾਰਾ ਪੜ੍ਹਦੇ ਨੇ ਹੁਣ ਵੀ?
ਮੈਂ ਨਾ ਕੋਈ ਗੱਲ ਹੀ ਨਹੀਂ, ਮੈਂ ਨਾ ਭਾਵੇਂ ਜੋ ਮਰਜ਼ੀ ਪੜ੍ਹਾ ਲਓ ਮੇਰੇ ਕੋਲ।
ਜੀ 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 ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਇੱਥੇ ਦਿਖਾ ਰਹੇ ਹਾਂ ਤੁਹਾਨੂੰ। ਲੋਕ ਹੈਗੇ ਨੇ ਬਹੁਤ ਦੂਰੋਂ ਦੂਰੋਂ ਅਸੀਂ ਆਏ ਨੇ, ਦੋ ਲੋਕਾਂ ਦੇ ਤਜਰਬੇ ਵੀ ਤੁਹਾਨੂੰ ਅਸੀਂ ਸੁਣਾਏ ਨੇ ਤੇ ਹੁਣ ਜਿਸ ਸ਼ਖਸ ਨਾਲ ਤੁਹਾਡੀ ਖਾਸ ਕਰਕੇ ਮੁਲਾਕਾਤ ਕਰਵਾਉਣੀ ਹੈ, ਸਾਡੇ ਨਾਲ ਅਮਰਜੀਤ ਜੀ ਨੇ ਜਿਹੜੇ ਖਾਸ ਕਰਕੇ ਚੰਡੀਗੜ੍ਹੋਂ ਆਏ ਨੇ। ਅਮਰਜੀਤ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ।
ਹਾਂਜੀ, ਮੈਂ ਚੰਡੀਗੜ੍ਹ ਤੋਂ ਆਇਆ ਸੀਗਾ ਅਤੇ ਪਿਛਲੇ ਹਫ਼ਤੇ ਹੀ ਮੈਂ ਆਇਆ। ਉਸ ਤੋਂ ਪਹਿਲੇ ਮੈਂ 2024 'ਚ ਆਇਆ ਸੀਗਾ, ਲੇਕਿਨ ਫਿਰ ਮੈਂ ਥੋੜ੍ਹਾ ਕੁਛ ਆ ਨਹੀਂ ਸਕਿਆ 6-7 ਮਹੀਨੇ। ਅਤੇ ਪਿਛਲੇ ਮਹੀਨੇ ਤੋਂ ਮੈਂ ਥੋੜ੍ਹਾ ਫਰਕ ਪਿਆ ਮੈਨੂੰ ਲੈਫਟ ਆਈ ਵਾਲੀ ਵਿਜ਼ਨ ਦੇ ਵਿੱਚ।
ਕੀ ਪ੍ਰੋਬਲਮ ਹੋਈ ਸੀ ਤੁਹਾਨੂੰ?
ਰਾਈਟ ਵਾਲੀ ਦਾ ਮੇਰੀ ਗਲੂਕੋਮਾ ਕਰਕੇ।
ਓਹੋ, ਮਤਲਬ ਗਲੂਕੋਮੇ ਦਾ ਤਾਂ ਡਾਕਟਰ ਕਹਿੰਦੇ ਨੇ ਇਲਾਜ ਕੋਈ ਨਹੀਂ ਅਮਰ ਜੀ।
ਹਾਂ, ਰਾਈਟ ਸਾਈਡ ਦਾ ਤਾਂ ਨਹੀਂ ਇਲਾਜ ਹੈ, ਲੇਕਿਨ ਲੈਫਟ ਵਾਲੀ ਦੀ ਵੀ ਵਿਜ਼ਨ ਘੱਟ ਸੀਗੀ, ਉਹਦੇ ਨਾਲ ਇੱਕ ਪਿਛਲੇ ਹਫ਼ਤੇ ਨਾਲੋਂ ਥੋੜ੍ਹਾ ਜਿਹਾ ਫਰਕ ਲੱਗ ਰਿਹਾ। ਇੱਕ ਦੋ ਲਾਈਨਸ ਮਤਲਬ ਪੜ੍ਹਨ 'ਚ ਮੈਨੂੰ ਇੰਪਰੂਵਮੈਂਟ ਲੱਗ ਰਹੀ ਹੈ।
ਅੱਛਾ
ਅਤੇ ਰਾਈਟ ਸਾਈਡ ਵਾਲੀ ਉਹ ਕਹਿ ਰਹੇ ਹੈ ਕਿ ਕੋਸ਼ਿਸ਼ ਕਰਕੇ ਦੇਖ ਲੈਂਦੇ ਹਾਂ, ਅਗਰ ਹੋ ਸਕਦੀ ਹੈ ਤਾਂ ਠੀਕ ਹੈ।
ਅੱਛਾ, ਰਾਈਟ ਨੂੰ ਕੀ ਹੋਇਆ?
ਰਾਈਟ ਦੀ ਤਾਂ ਪਿੱਛੋਂ ਰੈਟੀਨਾ ਦੀ ਜਿਹੜੀ ਨਰਵਸ ਹੈ ਉਹ ਡੈੱਡ ਹੋ ਚੁੱਕੀ ਹੈ।
ਅੱਛਾ, ਸੁੱਕ ਗਈਆਂ ਨੇ।
ਹਾਂਜੀ, ਡੈੱਡ ਹੈ।
ਅੱਛਾ, ਕਿਤੇ ਦਿਖਾਇਆ ਨਹੀਂ ਇਸ ਤੋਂ ਪਹਿਲਾਂ ਤੁਸੀਂ?
ਨਹੀਂ, ਦਿਖਾ ਲਿਆ ਜੀ, ਪੀਜੀਆਈ ਵੀ ਦਿਖਾ ਲਿਆ, ਚੇਨਈ ਵੀ ਦਿਖਾ ਲਿਆ, ਸਾਰੇ ਜਗ੍ਹਾ।
ਚੇਨਈ ਵੀ ਦਿਖਾਇਆ, ਉੱਥੇ ਵੀ ਗੱਲ ਨਹੀਂ ਬਣੀ, ਤੇ ਫਿਰ ਪਟਿਆਲੇ ਬਣ ਗਈ ਗੱਲ।
ਹਾਂਜੀ, ਅਤੇ ਰਾਈਟ ਸਾਈਡ ਦਾ ਤਾਂ ਸਾਰਾ ਪਟਿਆਲੇ ਮਤਲਬ ਲੈਫਟ ਵਾਲੀ ਤੇ ਦਿਖਾਈ ਨਹੀਂ, ਰਾਈਟ ਵਾਲੀ ਦੀ ਉਹਨਾਂ ਨੇ ਸਾਰਿਆਂ ਨੇ ਜਵਾਬ ਦੇ ਦਿੱਤਾ।
ਠੀਕ ਹੈ, ਲੈਫਟ ਵਾਲੀ ਦੀ ਨਿਗਾਹ ਘਟ ਰਹੀ ਸੀ ਲਗਾਤਾਰ।
ਲੈਫਟ ਵਾਲੀ ਦੇ ਤਾਂ ਹਾਂਜੀ, ਉਹਦੇ ਵੀ ਬਹੁਤ ਜ਼ਿਆਦਾ ਨੰਬਰ ਸੀਗਾ ਤੇ ਉਹਦੇ 'ਚ ਹੁਣ ਥੋੜ੍ਹਾ ਲੱਗ ਰਿਹਾ ਮੈਨੂੰ ਕਿ ਇੰਪਰੂਵਮੈਂਟ।
ਅੱਛਾ ਅੱਛਾ, ਐਨਕ ਲਾ ਕੇ ਦਿਸਦਾ ਸੀ ਤੁਹਾਨੂੰ ਪਹਿਲਾਂ ਲੈਫਟ ਵਾਲੀ ਥਾਂ?
ਹਾਂ, ਨਜ਼ਰ ਸਭ ਕੁਛ ਆ ਰਿਹਾ ਸੀਗਾ, ਲੇਕਿਨ ਬਹੁਤ ਘੱਟ ਨਜ਼ਰ ਆਉਂਦਾ ਸੀਗਾ।
ਬਹੁਤ ਘੱਟ। ਤੇ ਹੁਣ ਨਜ਼ਰ ਸਾਫ਼ ਨਜ਼ਰ ਆ ਰਹੀ ਹੈ?
ਮਤਲਬ ਅੱਗੇ ਨਾਲੋਂ ਥੋੜ੍ਹਾ ਇੰਪਰੂਵ ਹੈ।
ਅੱਗੇ ਨਾਲੋਂ ਇੰਪਰੂਵ ਹੈ। ਅੱਛਾ, ਇੱਕ ਗੱਲ ਹੋਰ ਦੱਸੋ, ਇਹ ਹਮੇਸ਼ਾ ਹੀ ਕਹਿੰਦੇ ਨੇ ਕਿ ਜਿਹੜਾ 20 ਮਿੰਟ ਦੇ ਵਿੱਚ ਕੁਛ ਨਾ ਕੁਛ ਫਰਕ ਪੈਂਦਾ ਸੀ ਤਾਂ ਮਰੀਜ਼ ਨੂੰ ਅਗਲੀ ਵਾਰ ਬੁਲਾਉਣੇ ਆ। ਤੁਹਾਨੂੰ 20 ਮਿੰਟ 'ਚ ਫਰਕ ਪਿਆ ਜਦੋਂ ਦਵਾਈ ਮੈਡੀਸਨ ਤੁਹਾਡੀ ਡ੍ਰੌਪ ਦੇ ਵਿੱਚ, ਲੈਫਟ ਦੀ ਗੱਲ ਕਰਦੇ ਹਾਂ ਆਪਾਂ?
ਲੈਫਟ ਦੇ 'ਚ ਇੱਕ ਅੱਧੀ ਲਾਈਨ ਦਾ ਫਰਕ ਪਿਆ ਸੀਗਾ ਥੋੜ੍ਹਾ 20 ਮਿੰਟ 'ਚ।
20 ਮਿੰਟਾਂ 'ਚ? ਅੱਛਾ, ਪਹਿਲਾਂ ਕਿਹੜੀ ਪੜ੍ਹੀ ਜਾਂਦੀ ਸੀ, ਹੁਣ ਕਿਹੜੀ ਫੇਰ ਪੜ੍ਹੀ, ਉਸ ਤੋਂ ਬਾਅਦ ਕਿਹੜੀ ਪੜ੍ਹੀ ਗਈ?
ਪਹਿਲਾਂ ਬਿਲਕੁਲ ਨੀਚੇ ਵਾਲੀ ਤਾਂ ਬਿਲਕੁਲ ਨਹੀਂ ਸੀ ਪੜ੍ਹੀ ਜਾ ਰਹੀ, ਉਸ ਤੋਂ ਉੱਪਰ ਵਾਲੀ ਵੀ ਨਹੀਂ ਸੀ ਪੜ੍ਹੀ ਜਾ ਰਹੀ, ਪਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਫਰਕ ਹੋਇਆ ਕਿ ਇੱਕ ਲਾਈਨ ਇੰਪਰੂਵ ਹੋਈ ਹੈ ਉਸ ਤੋਂ ਬਾਅਦ।
ਇੰਪਰੂਵ ਹੋ। ਤੇ ਅੱਛਾ, ਤੁਹਾਡਾ ਤਜਰਬਾ, ਆਲ ਓਵਰ ਤਜਰਬਾ ਕੀ ਆ ਅੱਖਾਂ ਨੂੰ ਲੈ ਕੇ?
ਤਜਰਬਾ ਤਾਂ ਇਹੀ ਹੈ ਕਿ ਬਾਕੀ ਵਿਸ਼ਵਾਸ ਦੀ ਗੱਲ ਹੈ ਜੀ, ਅਗਰ ਹੁਣ ਕੰਟੀਨਿਊ ਆਪਾਂ ਕਰਾਂਗੇ, ਟਰੀਟਮੈਂਟ ਕਰਾਂਗੇ ਤੇ ਹੋ ਸਕਦਾ ਕਿ ਇੰਪਰੂਵ ਹੋ ਜਾਏ।
ਹੋ ਸਕਦਾ ਕਿ ਇੰਪਰੂਵਮੈਂਟ ਹੋ ਜੇ। ਅੱਛਾ, ਸਾਂਭ ਕਿੰਨੀ ਕੁ ਜ਼ਰੂਰੀ ਹੈ? ਤੁਸੀਂ ਇੱਕ ਅੱਖ ਗਵਾ ਬੈਠੇ ਹੋ।
ਹਾਂਜੀ,
ਸਾਂਭ ਕਿੰਨੀ ਕੁ ਜ਼ਰੂਰੀ ਹੈ ਅੱਖਾਂ ਦੀ?
ਸਾਂਭ ਤਾਂ ਬਹੁਤ ਜ਼ਰੂਰੀ ਹੈ ਜੀ, ਅੱਖਾਂ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ, ਲਾਈਫ ਹੀ ਨਹੀਂ ਹੈ ਬੰਦੇ ਦੀ।
ਤੁਹਾਡੇ ਕੋਲੋਂ ਕੀ ਗਲਤੀ ਹੋਈ?
ਗਲਤੀ ਮੇਰੇ ਕੋਲੋਂ ਤਾਂ ਨਹੀਂ ਹੋਈ ਹੈ, ਬਾਕੀ ਪੀਜੀਆਈ ਦੇ ਟਰੀਟਮੈਂਟ 'ਚ ਗਲਤੀ ਹੋਈ ਹੈ, ਜਿਹੜੀ ਕਿ ਰਾਈਟ ਸਾਈਡ ਦੀ ਮੇਰੀ ਵਿਜ਼ਨ ਗਈ ਹੈ।
ਉਹ ਕਾਰਨ ਕੀ ਰਿਹਾ?
ਉਹ ਉਹਨਾਂ ਨੇ ਬਹੁਤ ਆਪਣੇ ਐਕਸਪੈਰੀਮੈਂਟ ਕਰਦੇ ਰਹੇ, ਬਾਕੀ ਟੈਸਟ ਟੂਸਟ ਕਰਦੇ ਰਹੇ, ਔਰ ਉਸ ਤੋਂ ਬਾਅਦ ਫਿਰ ਉਹਨਾਂ ਨੇ ਜਦੋਂ ਆਪਰੇਟ ਕਰਨ ਦੀ ਵਾਰੀ ਆਈ ਤਾਂ ਬਹੁਤ ਡਿਲੇ ਕਰਤਾ, ਜਿਸ ਕਰਕੇ ਉਹ ਸਾਰੀ ਡੈਮੇਜ ਹੋ ਚੁੱਕੀ ਸੀਗੀ।
ਸਾਰੀ ਡੈਮੇਜ ਹੋ ਚੁੱਕੀ ਸੀ। ਓਕੇ ਜੀ ਜੀ ਜੀ। ਚਲੋ ਅਸੀਂ ਇਸ ਕੇਸ ਬਾਬਤ ਡਾਕਟਰ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਸਮਝਾਂਗੇ ਕੀ ਦਿੱਕਤ, ਕੀ ਪਰੇਸ਼ਾਨੀ ਜਿਹੜੀ ਹੋਈ ਸੀ। ਸਾਡੇ ਨਾਲ ਨੇ ਡਾਕਟਰ ਵਿਕਰਮਜੀਤ ਵਿਰਕ ਸਾਹਿਬ, ਉਹਨਾਂ ਨਾਲ ਸਮਝਾਂਗੇ ਕਿ ਅਮਰਜੀਤ ਹੋਰਾਂ ਨੂੰ ਕੀ ਦਿੱਕਤ ਸੀ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਗਲੂਕੋਮਾ ਜਦੋਂ ਕਿਸੇ ਨੂੰ ਹੋ ਜਾਂਦਾ ਹੈ, ਯਾਨੀ ਕਿ ਕਾਲਾ ਮੋਤੀਆ ਜਦੋਂ ਕਿਸੇ ਦੀ ਅੱਖਾਂ 'ਚ ਉਤਰਿਆ ਹੁੰਦਾ ਤਾਂ ਡਾਕਟਰ ਕਹਿੰਦੇ ਨੇ ਵੀ ਇਹਦਾ ਤਾਂ ਕੋਈ ਹੱਲ ਹੀ ਹੈ ਨਹੀਂ। ਇਹ ਕੀ ਕਾਰਨ ਹੈ ਜੀ
ਮੈਂ ਵੀ ਕਹਿੰਦਾ ਜੀ ਕੋਈ ਹੱਲ ਨਹੀਂ ਹੈ ਕਾਲੇ ਮੋਤੀਏ ਦਾ, ਗਲੂਕੋਮਾ ਦਾ।
ਕਾਲੇ ਮੋਤੀਏ ਦਾ? ਅੱਛਾ, ਪਰ ਇੱਥੇ ਤਾਂ ਆ ਕੇ ਉਹ ਕਹਿੰਦੇ ਨੇ ਵੀ ਸਾਨੂੰ ਦਿਖਣ ਲੱਗ ਜਾਂਦਾ 20 ਮਿੰਟਾਂ 'ਚ।
ਹਾਂ, ਉਹਨਾਂ ਦਾ ਵਿਜ਼ਨ ਇੰਪਰੂਵ ਹੋ ਜਾਂਦਾ ਹੈ ਇਸ ਆਯੁਰਵੈਦਿਕ ਟਰੀਟਮੈਂਟ ਦੇ ਨਾਲ, ਤੇ ਬਾਕੀ ਜਿਹੜੀ ਨਸ ਸੁੱਕਦੀ ਜਾਂਦੀ ਹੈ ਉਸ ਨੂੰ ਲੰਬੇ ਸਮੇਂ ਤੱਕ ਲਿਜਾਇਆ ਜਾ ਸਕਦਾ।
ਓਕੇ,
ਇਹ ਨਹੀਂ ਆਪਾਂ ਕਹਿ ਸਕਦੇ 100% ਕਿਉਰ ਹੋ ਜੂਗੀ ਜਾਂ ਉਹ ਕੰਮ ਕਰਨ ਲੱਗ ਜੂਗੀ, ਪਰ ਉਸ ਨੂੰ ਆਯੁਰਵੈਦਿਕ ਟਰੀਟਮੈਂਟ ਦੇ ਨਾਲ ਲੰਬੇ ਸਮੇਂ ਤੱਕ ਜਿਉਂਦਾ ਕਹਿ ਲਓ ਜਾਂ ਲੰਬੇ ਸਮੇਂ ਤੱਕ ਉਸ ਨੂੰ ਚਲਾਇਆ ਜਾ ਸਕਦਾ।
ਠੀਕ ਹੈ, ਜਿਉਂਦਾ ਰੱਖਿਆ ਜਾ ਸਕਦਾ। ਠੀਕ ਹੈ, ਚਲਾਇਆ ਜਾ। ਅਮਰਜੀਤ ਹੁਣੇ ਜਦ ਤੁਹਾਡੇ ਕੋਲ ਅਸੀਂ ਆਏ ਸੀ, ਕੀ ਪ੍ਰੋਬਲਮ ਜਿਹੜੀ ਲੈ ਕੇ ਆਏ ਸੀ ਉਸ ਵੇਲੇ?
ਉਹਨਾਂ ਨੂੰ ਵੀ ਇਹੀ ਪ੍ਰੋਬਲਮ ਸੀ, ਦਿਸਦਾ ਨਹੀਂ ਸੀ।
ਗਲੂਕੋਮੇ ਦੀ।
ਹਾਂਜੀ ਹਾਂ, ਦਿਸਦਾ ਨਹੀਂ ਸੀ।
ਠੀਕ ਹੈ,
ਇੱਕ ਅੱਖ ਤਾਂ ਬਿਲਕੁਲ ਡੈਡ ਸੀ, ਜਿਹੜੀ ਦੂਜੀ ਅੱਖ ਨਾਲ ਤੁਰੇ ਫਿਰਦੇ ਸੀ ਉਹਨੂੰ ਬਲਰੀ ਦਿਸਦਾ ਸੀ, ਤੇ ਪਰ ਉਹਦੇ ਨਾਲ ਪੜ੍ਹ ਨਹੀਂ ਸੀ ਸਕਦੇ, ਵਿਜੀਬਿਲਟੀ ਨਹੀਂ ਸੀ ਹੈ।
ਅੱਛਾ, ਠੀਕ ਹੈ,
ਹੁਣ ਉਹਨਾਂ ਦੀ 6/12 ਹੋ ਗਈ, ਠੀਕ ਹੈ ਜੀ। ਜਿਹੜੀ ਐਨਕ ਤੋਂ ਬਿਨਾਂ ਹੈ ਉਹ 6/36, ਯਾਨੀ 25-30% ਐਨਕ ਤੋਂ ਬਿਨਾਂ ਔਰ 70-80% ਦੇ ਕਰੀਬ, 85% ਦੇ ਕਰੀਬ ਐਨਕ ਦੇ ਨਾਲ ਉਹਨਾਂ ਨੂੰ ਦਿਸਣ ਲੱਗ ਗਿਆ।
ਜੀ ਜੀ। ਅੱਛਾ, ਇੱਕ ਮਾਤਾ ਜੀ ਸੀ ਜਿਹੜੇ ਲੁਧਿਆਣੇ ਤੋਂ ਆਏ ਸੀ, 2-3 ਸਾਲ ਬਾਅਦ ਆਏ ਨੇ। ਉਹ ਕਹਿੰਦੇ ਜੀ ਮੈਂ ਇੱਕ ਵਾਰੀ ਇੱਥੋਂ ਮੈਡੀਸਨ ਲੈ ਕੇ ਗਿਆ ਤੁਹਾਡੇ ਨੁਸਖੇ ਫਾਰਮੂਲੇ ਜਿਹੜੇ ਅੱਖਾਂ ਵਾਲੇ, ਤੇ ਕਹਿੰਦੇ ਜੀ ਮੈਨੂੰ ਸੂਈ ਦਿਸਣ ਲੱਗ ਗਈ ਸੀ, ਮੈਨੂੰ ਤੁਰਦੀ ਕੀੜੀ ਪਤਾ ਲੱਗ ਗਈ ਸੀ, ਰਾਤ ਦੇ ਹਨੇਰੇ 'ਚ ਮੈਂ ਕੀੜੀ ਵੀ ਪਛਾਣ ਲੈਂਦੀ ਸੀ। ਉਹਨਾਂ ਨੂੰ ਕਿਹੜੀਆਂ ਬੂੰਦਾਂ ਪਾਈਆਂ ਸੀ ਤੁਸੀਂ?
ਬੂੰਦਾਂ ਤਾਂ ਇਹੀ ਪਾਈਆਂ ਸੀ ਜਿਹੜੀ ਇਹੀ ਮੈਡੀਸਨ ਜਿਹੜੀ ਅਸੀਂ ਆਪਾਂ ਸਭ ਨੂੰ ਦਿੰਦੇ ਹਾਂ, ਬਟ ਉਹਨਾਂ ਦੀ ਪ੍ਰੋਬਲਮ ਹੈ ਇੱਕ ਸ਼ੂਗਰ ਕਰਕੇ ਪ੍ਰੋਬਲਮ ਹੋਈ ਸੀ।
ਜੀ ਠੀਕ ਹੈ।
ਜਦੋਂ ਇੱਕ ਵਾਰੀ ਰਾਹਤ ਮਿਲ ਜਾਂਦੀ ਹੈ ਨਾ, ਪੇਸ਼ੈਂਟ ਧਿਆਨ ਨਹੀਂ ਕਰਦਾ ਉਹ। ਇਸ ਕਰਕੇ ਹੁਣ ਫਿਰ ਕਿਤੋਂ ਨਹੀਂ ਠੀਕ ਹੋਏ, 3 ਸਾਲਾਂ ਬਾਅਦ ਫਿਰ ਆਇਆ।
ਹੂੰ
ਇਹ ਨਹੀਂ ਵੀ ਕਿ ਸਿੱਧਾ ਹੀ ਫਿਰ ਆ ਜਾਣਾ, ਪਹਿਲਾਂ ਫਿਰ ਟਰਾਈ ਕਰਨੀ ਹੈ ਵੀ ਕਿਤੋਂ ਮੈਂ ਹੋਰ ਸ਼ਾਇਦ ਨੇੜੇ ਤੇੜੇ ਗੱਲ ਬਣ ਜੇ, ਨਹੀਂ ਬਣਦੀ ਗੱਲ।
ਠੀਕ ਹੈ। ਜੀ ਜੀ
ਹਾਂ, ਤੇ ਇਸ ਕਰਕੇ ਉਹਨਾਂ ਨੂੰ ਮੈਂ ਕਹਿ ਰਿਹਾ ਸੀ ਦਵਾਈ ਨਹੀਂ ਦੇ ਸਕਦਾ ਮੈਂ, ਵੀ ਪਲੀਜ਼ ਤੁਸੀਂ ਕਿਤੋਂ ਵਧੀਆ ਜਗ੍ਹਾ ਤੋਂ ਲਓ, ਵੀ ਹੁਣ ਸਾਡਾ ਹੋ ਸਕਦਾ ਤੁਹਾਨੂੰ ਇਹ ਗੱਲ ਪਚਦੀ ਨਾ ਹੋਵੇ ਵੀ ਮੈਂ ਛੇਤੀ ਠੀਕ ਹੋ ਗਈ ਹਾਂ।
ਠੀਕ ਹੈ, ਠੀਕ ਹੈ।
ਜੇ ਉਹ ਹੁਣ ਵੇਖੋ 3 ਸਾਲ ਠੀਕ ਰਹੇ ਆ,
ਜੀ ਜੀ ਜੀ। ਉਹ ਕਹਿੰਦੇ ਦਵਾਈ ਵੀ ਇੱਕ ਵਾਰੀ ਲੈ ਕੇ ਗਏ ਆ,
ਇੱਕੋ ਵਾਰੀ ਲੈ ਕੇ ਗਏ, 3 ਸਾਲ ਠੀਕ ਰਹੇ ਆ, ਔਰ ਸ਼ੂਗਰ ਹੁਣ ਵਧੀ ਤਾਂ ਪ੍ਰੋਬਲਮ ਆਈ ਹੈ।
3 ਸਾਲ ਨਿਕਲ ਗਏ।
ਇਸ ਕਰਕੇ ਬੇਨਤੀ ਸਾਰਿਆਂ ਨੂੰ, ਜਿਹਨੂੰ ਸ਼ੂਗਰ ਤੇ ਬੀਪੀ ਦੀ ਪ੍ਰੋਬਲਮ ਹੈ, ਦੋਨੋਂ ਮੇਨਟੇਨ ਰੱਖੋ ਤਾਂ ਜੋ ਅੱਖਾਂ ਦੀ ਪ੍ਰੋਬਲਮ ਨਾ ਆਵੇ।
ਜੀ ਜੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਮਿਲਣ ਦਾ ਕੀ ਢੰਗ ਹੈਗਾ, ਮਿਲ ਕਿਵੇਂ ਸਕਦੇ ਨੇ ਤੁਹਾਨੂੰ ਜਿਹੜੇ ਇਸ ਵੇਲੇ ਦਰਸ਼ਕ ਦੇਖ ਰਹੇ ਨੇ?
ਮਿਲਣ ਦਾ ਸ਼ਾਮ ਨੂੰ 6 ਤੋਂ 8, ਸਵੇਰੇ 10 ਤੋਂ 2 ਵਜੇ ਤੱਕ ਜੋ ਫੋਨ ਨੰਬਰ ਅਸੀਂ ਦਿੱਤੇ ਆ, ਉਹਨਾਂ 'ਤੇ ਕਾਲ ਕਰਕੇ ਆਪਣਾ ਟਾਈਮ ਲੈ ਕੇ ਆ ਸਕਦੇ ਆ।
ਨਹੀਂ, 6 ਤੋਂ 8 ਵਜੇ ਤੱਕ ਮਿਲਦੇ ਹੋ ਤੁਸੀਂ?
ਨਹੀਂ, 6 ਤੋਂ 8 ਸਿਰਫ ਫੋਨ ਕਰਕੇ ਟਾਈਮ ਆਪਣਾ ਅਪਾਇੰਟਮੈਂਟ ਲੈ ਸਕਦੇ ਆ।
ਅਪਾਇੰਟਮੈਂਟ। ਠੀਕ ਹੈ,
ਤੇ ਚਿੱਟੇ ਮੋਤੀ ਵਾਲੇ ਪਲੀਜ਼ ਕੋਈ ਨਾ ਆਵੇ, ਚਿੱਟੇ ਮੋਤੀ ਦਾ ਆਪਰੇਸ਼ਨ ਨਹੀਂ ਹੋਣਾ।
ਠੀਕ ਹੈ।
ਲੋਕ ਕਈ ਵੀਡੀਓ ਪਾ ਦਿੰਦੇ ਚਿੱਟੇ ਮੋਤੀ ਦਾ ਇੱਥੋਂ ਖੁਰ ਖੁਰ ਕੇ ਨਿਕਲ ਜਾਂਦਾ ਜੀ। ਠੀਕ ਹੈ, ਖੁਰ ਕੇ ਨਿਕਲਣ ਵਾਲੀ ਕੋਈ ਐਸੀ ਦਵਾਈ ਨਹੀਂ ਜਾਂ ਕੋਈ ਐਸੀ ਗੱਲ ਨਹੀਂ। ਉਹ ਜਿਹੜਾ ਸਾਡਾ ਨੇਚਰਲ ਲੈਂਜ ਹੁੰਦਾ ਉਸ ਨੂੰ ਕੱਢਣਾ ਹੀ ਪੈਂਦਾ, ਰਿਮੂਵ ਕਰਨਾ ਪੈਂਦਾ, ਉਹਦੀ ਜਗ੍ਹਾ 'ਤੇ ਸਾਨੂੰ ਡੁਪਲੀਕੇਟ ਇੰਜੈਕਟ ਕਰਨਾ ਪੈਂਦਾ ਲੈਂਜ, ਤਾਂ ਜਾ ਕੇ ਦਿਸਦਾ। ਕੋਈ ਇਹੋ ਜਿਹੀ ਦਵਾਈ ਜਾਂ ਕੋਈ ਇਹੋ ਜਿਹਾ ਇਲਾਜ ਨਹੀਂ ਜਿਹੜਾ ਅਜੇ ਤੱਕ ਨਹੀਂ ਆਇਆ ਜਿਹੜਾ ਕਹਿ ਦਿੰਦਾ ਜੀ ਇਹ ਖੁਰ ਖੁਰ ਕੇ ਨਿਕਲ ਜੂ।
ਅਜੇ ਤੱਕ।
ਉਹ ਸਭ ਉਹ ਫੇਕ ਗੱਲਾਂ ਨੇ ਜੀ।
ਜੀ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਦੂਰੋਂ ਨੇੜਿਓਂ ਬਹੁਤ ਸਾਰਾ ਥਾਵਾਂ ਤੇ ਲੋਕ ਜਿਹੜੇ ਆਏ ਹੋਏ ਨੇ। ਡਾਕਟਰ ਸਾਹਿਬ ਨਾਲ ਤੁਹਾਡੀ ਮੁਲਾਕਾਤ ਕਰਾਉਣੇ ਆ, ਜਿਹੜੇ ਇੱਥੇ ਫਿਲਟਰ ਲਾਉਂਦੇ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਚੈੱਕਅਪ ਉਹ ਕੀ ਕਰਦੇ ਨੇ ਇੱਥੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਬਹੁਤ ਬਹੁਤ ਵਧੀਆ ਜੀ ਸਰ।
ਅੱਧਾ ਤਾਂ ਤੁਹਾਨੂੰ ਦੇਖ ਕੇ ਹੀ ਮਰੀਜ਼ ਮੈਨੂੰ ਲੱਗਦਾ ਵੀ ਉਹਨੂੰ ਦਿਸਣ ਲੱਗ ਜਾਂਦਾ ਹੋਣਾ ਜਦੋਂ ਤੁਹਾਡੀ ਸੋਹਣੀ ਸੋਹਣੀ ਸਮਾਈਲ ਦੇਖਦੇ ਨੇ।
ਸ਼ੁਕਰ ਹੈ ਵਾਹਿਗੁਰੂ ਦਾ ਸ਼ੁਕਰ ਹੈ ਸਰ, ਸਮਾਈਲਾ ਸਭ ਸਾਰੇ ਮਰੀਜ਼ ਜੋ ਜੀ ਆਵੇ ਸੋ ਰਾਜੀ ਜਾਵੇ ਸਰ।
ਜੀ। ਅੱਛਾ, ਕਿਹੜੀਆਂ ਦਿੱਕਤਾਂ ਲੈ ਕੇ ਤੁਹਾਡੇ ਕੋਲ ਆਉਂਦੇ ਨੇ, ਤੁਸੀਂ ਇੱਥੇ ਫਿਰ ਕੀ ਚੈੱਕ ਕਰਦੇ ਹੋ ਡਾਕਟਰ ਸਾਹਿਬ ਉਹਨਾਂ ਦਾ?
ਜ਼ਿਆਦਾਤਰ ਸਾਡੇ ਕੋਲ ਅੱਖਾਂ ਦੀ ਪ੍ਰੋਬਲਮਸ ਲੈ ਕੇ ਆਉਂਦੇ ਨੇ ਲੋਕ, ਜਿਵੇਂ ਦੂਰ ਦੀ ਨਿਗਾਹ ਦਾ ਘੱਟ ਹੋਣਾ, ਨੇੜੇ ਦੀ ਨਿਗਾਹ ਦਾ ਘੱਟ ਹੋਣਾ, ਅੰਧਰਾਤਾ, ਰਾਤ ਨੂੰ ਨਾ ਦਿਖਣਾ, ਰੰਗਾਂ ਦੀ ਪਹਿਚਾਣ ਨਾ ਹੋਣਾ, ਅਤੇ ਅੱਖਾਂ 'ਚੋਂ ਪਾਣੀ ਆਉਣਾ, ਲਾਲੀ ਆਉਣਾ, ਅੱਖਾਂ ਸੁੱਜਣੀਆਂ, ਧੁੱਪੇ ਅੱਖ ਨਾ ਖੁੱਲ੍ਹੀ ਹੋਣਾ, ਠੀਕ, ਇਹ ਸਾਰੀਆਂ ਪ੍ਰੋਬਲਮਸ ਨਾਲ ਸਾਡੇ ਕੋਲ ਜ਼ਿਆਦਾਤਰ ਲੋਕ ਆਉਂਦੇ ਨੇ।
ਜੀ ਜੀ। ਫਿਰ ਕਿੰਨੇ ਟਾਈਮ 'ਚ ਹੱਲ ਕਰ ਦਿੰਦੇ ਹੋ?
ਜਿਵੇਂ ਦਾ ਪ੍ਰੋਸੀਜਰ ਹੈ, ਜਿਵੇਂ ਦਾ ਦਵਾਈ ਪਾਉਣ ਦਾ ਢੰਗ ਹੈਗਾ, ਉਹ 20 ਮਿੰਟ ਦੇ ਵਿੱਚ ਤਕਰੀਬਨ ਸਾਰੇ ਮਰੀਜ਼ਾਂ ਨੂੰ ਦਵਾਈ ਪਾਉਣ ਤੋਂ ਬਾਅਦ, ਦੁਬਾਰਾ ਚੈੱਕ ਹੋਣ ਤੋਂ ਬਾਅਦ 20 ਮਿੰਟ ਦੇ ਵਿੱਚ ਕਾਫੀ ਹੱਦ ਤੱਕ ਦਿਖਣ ਲੱਗ ਜਾਂਦਾ ਹੈ, ਨਿਗਾਹ ਵੱਧ ਜਾਂਦੀ ਹੈ।
ਜਿਨ੍ਹਾਂ ਨੂੰ ਦਿਖਣਾ ਹੁੰਦਾ।
ਜਿਨ੍ਹਾਂ ਨੂੰ ਦਿਖਣਾ ਹੁੰਦਾ ਹੈ।
ਓਕੇ ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਨੇ, ਸੋ ਸਭ ਨੂੰ ਬੇਨਤੀ ਇਹੀ ਹੈ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਆ ਕਰੋ ਜਿਹੜੇ ਲੋਕਾਂ ਨੇ ਆਪਣੀਆਂ ਅੱਖਾਂ ਦੇ ਪਿੱਛੇ ਆਪਣਾ ਬਹੁਤ ਕੁਝ ਗਵਾ ਲਿਆ, ਆਪਣਾ ਚਾਨਣ ਤਾਂ ਗਵਾਈ, ਨਾਲ ਨਾਲ ਪੈਸਾ ਵੀ ਗਵਾਇਆ, ਪਰਿਵਾਰ ਵੀ ਗਵਾਇਆ ਔਰ ਬਹੁਤ ਸਾਰੀਆਂ ਥਾਵਾਂ ਤੋਂ ਇਲਾਜ ਕਰਵਾ ਕਰਵਾ ਕੇ ਆਪਣਾ ਮਾਨਸਿਕ ਸੰਤੁਲਨ ਵੀ ਲਗਭਗ ਗਵਾ ਲਿਆ। ਸੋ ਉਮੀਦ ਕਰਦਾ ਜੇ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਡਾਕਟਰ ਵਿਕਰਮਜੀਤ ਵਿਰਕ ਹੋਰਾਂ ਦੀ ਟੀਮ ਦਾ। ਉਸ ਨੰਬਰ ਦੇ ਉੱਤੇ ਤੁਸੀਂ ਸ਼ਾਮ ਨੂੰ 6 ਵਜੇ ਤੋਂ ਲੈ ਕੇ 8 ਵਜੇ ਤੱਕ ਗੱਲ ਕਰ ਸਕਦੇ ਹੋ, ਆਪਣੀ ਅਪਾਇੰਟਮੈਂਟ ਇੱਥੇ ਫਿਕਸ ਕਰ ਸਕਦੇ ਹੋ। ਪਰ ਸਭ ਨੂੰ ਬੇਨਤੀ ਇਹੀ ਹੈ ਕਿ ਬਿਨਾਂ ਅਪਾਇੰਟਮੈਂਟ ਤੋਂ ਇੱਥੇ ਪਲੀਜ਼ ਨਾ ਆਇਆ ਜਾਵੇ। ਐਡਰੈਸ ਤੁਹਾਨੂੰ ਅਸੀਂ ਦੱਸਤਾ, ਸਰਹੰਦ ਪਟਿਆਲਾ ਰੋਡ ਦਾ ਹੈ, ਪਿੰਡ ਬਾਰਨ ਵੱਜਦਾ ਹੈ, ਪੈਟਰੋਲ ਪੰਪ ਦੇ ਬਿਲਕੁਲ ਸਾਹਮਣੇ ਇੱਥੇ ਡਾਕਟਰ ਸਾਹਿਬ ਦਾ ਜਿਹੜਾ ਉਹ ਆਈ ਸੈਂਟਰ ਮੌਜੂਦ ਹੈਗਾ, ਜਿੱਥੇ ਆ ਕੇ ਤੁਸੀਂ ਆਪਣੀਆਂ ਅੱਖਾਂ ਦੀਆਂ ਚਿੱਟੇ ਮੋਤੀ ਨੂੰ ਛੱਡ ਕੇ ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਹੈ ਤਾਂ ਲਗਭਗ ਲਗਭਗ ਡਾਕਟਰ ਸਾਹਿਬ ਉਸ ਅੱਖ ਨੂੰ, ਉਸ ਮਰੀਜ਼ ਨੂੰ ਸਾਂਭ ਲੈਂਦੇ ਨੇ। ਧੰਨਵਾਦ।